Punjab 'ਚ ਨਵੇਂ ਪਾਸਪੋਰਟਾਂ ਦੀ ਗੁੱਡੀ ਅਸਮਾਨੀ ਚੜ੍ਹਨ ਲੱਗੀ ਹੈ। ਸਾਲ ਦੋ ਹਜ਼ਾਰ ਤੇਈ 'ਚ ਬਣੇ ਪਾਸਪੋਰਟਾਂ ਨੇ ਪੁਰਾਣੇ ਸਭ ਰਿਕਾਰਡ ਤੋੜ ਦਿੱਤੇ। ਇੱਕ ਪਾਸੇ ਵਤਨ ਵਾਪਸੀ ਦਾ ਨਾਅਰਾ ਗੂੰਜ ਰਿਹਾ ਹੈ, ਪਰ ਦੂਜੇ ਪਾਸੇ ਨਵੇਂ ਪਾਸਪੋਰਟ ਬਣਾਉਣ ਵਾਲੇ ਕਤਾਰਾਂ ਬੰਨ੍ਹ ਖੜ੍ਹੇ ਨੇ। ਕਾਰਨ ਕੁਝ ਵੀ ਰਹੇ ਹੋਣ, ਪਰ ਇਸ ਰੁਝਾਨ ਤੋਂ ਪੰਜਾਬੀ ਜਹਾਜ਼ ਚੜ੍ਹਨ ਦੇ ਲਈ ਕਾਹਲੇ ਜਾਪਦੇ ਨੇ। ਸਾਲ ਦੋ ਹਜ਼ਾਰ ਤੇਈ ਦੇ ਵਿੱਚ Punjab ਦੇ ਵਿੱਚ ਗਿਆਰਾਂ ਦਸ਼ਮਲਵ ਚੁਰਾਨਵੇਂ ਲੱਖ ਪਾਸਪੋਰਟ ਬਣੇ, ਜਦੋਂ ਕਿ ਦੋ ਹਜ਼ਾਰ ਚੌਵੀ ਦੇ ਜੇਕਰ ਪਹਿਲੇ ਛੇ ਮਹੀਨਿਆਂ ਦੀ ਗੱਲ ਕਰੀਏ, ਯਾਨੀ ਕਿ ਜੂਨ ਮਹੀਨੇ ਤੱਕ, ਤਾਂ ਪਹਿਲੇ ਛੇ ਮਹੀਨਿਆਂ 'ਚ Punjab ਦੇ ਵਿੱਚ ਪੰਜ ਦਸ਼ਮਲਵ ਬਿਆਸੀ ਲੱਖ ਪਾਸਪੋਰਟ ਹੁਣ ਤੱਕ ਬਣ ਚੁੱਕੇ ਨੇ। ਕਰੋਨਾ ਕਾਲ ਦੇ ਦੌਰਾਨ ਪਾਸਪੋਰਟਾਂ ਨੂੰ ਠੱਲ ਜ਼ਰੂਰ ਪਈ ਸੀ। ਇਸ ਬਿਪਤਾ ਦੇ ਮਗਰੋਂ ਪਾਸਪੋਰਟ ਬਣਾਉਣ ਵਾਲਿਆਂ ਨੇ ਹਨੇਰੀ ਲਿਆ ਦਿੱਤੀ। ਪਹਿਲੀ ਜਨਵਰੀ ਦੋ ਹਜ਼ਾਰ ਚੌਦਾਂ ਤੋਂ ਜੂਨ ਦੋ ਹਜ਼ਾਰ ਚੌਵੀ, ਸਾਢੇ ਦਸ ਵਰਿਆਂ ਦੇ ਵਿੱਚ Punjab ਦੇ ਵਿੱਚ ਗਿਣਤੀ ਕਰੀਏ ਤਾਂ ਹੁਣ ਤੱਕ ਸਤਾਸੀ ਦਸ਼ਮਲਵ ਦੋ ਲੱਖ ਪਾਸਪੋਰਟ ਬਣ ਚੁੱਕੇ ਨੇ। ਸਾਲ ਦੋ ਹਜ਼ਾਰ ਤੇਈ 'ਚ Punjab 'ਚ ਰੋਜ਼ਾਨਾ ਔਸਤਨ ਬੱਤੀ ਸੌ ਇਕਹੱਤਰ ਪਾਸਪੋਰਟ ਬਣੇ ਅਤੇ ਇਸ ਲਿਹਾਜ਼ ਦੇ ਨਾਲ ਹਰ ਘੰਟੇ Punjab ਦੇ ਵਿੱਚ ਔਸਤਨ ਇੱਕ ਸੌ ਛੱਤੀ ਪਾਸਪੋਰਟ ਬਣ ਰਹੇ ਨੇ। ਹਰ ਮਹੀਨੇ ਇੱਕ ਲੱਖ ਪਾਸਪੋਰਟ ਬਣਦਾ ਹੈ। ਲੰਘੇ ਦਸ ਵਰਿਆਂ ਦੇ ਦੌਰਾਨ ਇਕੱਲਾ ਦੋ ਹਜ਼ਾਰ ਸਤਾਰਾਂ ਦਾ ਵਰ੍ਹਾ ਅਜਿਹਾ ਸੀ ਜਦੋਂ ਸਭ ਤੋਂ ਵੱਧ ਨੌ ਦਸ਼ਮਲਵ ਤਿਹੱਤਰ ਲੱਖ ਪਾਸਪੋਰਟ ਬਣੇ ਸਨ ਅਤੇ ਰਿਕਾਰਡ ਹੁਣ ਸਾਲ ਦੋ ਹਜ਼ਾਰ ਤੇਈ ਨੇ ਤੋੜਿਆ ਹੈ। Punjab ਸਰਕਾਰ ਨੇ ਵਤਨ ਵਾਪਸੀ ਦਾ ਹੋਕਾ ਜ਼ਰੂਰ ਦਿੱਤਾ ਹੈ, ਪਰ ਇਹ ਰੁਝਾਨ ਵੱਖਰੀ ਤਸਵੀਰ ਪੇਸ਼ ਕਰ ਰਿਹਾ ਹੈ। ਸਟੱਡੀ ਵੀਜ਼ੇ ਨੂੰ ਹੁਣ ਠੱਲ ਪਈ ਹੈ ਅਤੇ ਆਇਲਸ ਕੇਂਦਰ ਵਾਲਿਆਂ ਦਾ ਕਾਰੋਬਾਰ ਵੀ ਮੱਠਾ ਪਿਆ ਹੈ। ਕਈ ਮੁਲਕਾਂ ਦੇ ਵਿੱਚ ਨਿਯਮਾਂ ਦੀ ਸਖਤੀ ਨੇ ਪੰਜਾਬੀਆਂ ਨੂੰ Punjab 'ਚ ਟਿਕਣ ਦੇ ਲਈ ਵੀ ਕਿਹਾ ਹੈ। ਸਟੱਡੀ ਵੀਜ਼ੇ ਨੇ ਹੀ ਸਭ ਤੋਂ ਵੱਧ Punjab ਨੂੰ ਖਿੱਚਿਆ ਸੀ। ਗੁਆਂਢੀ ਸੂਬੇ ਜੇਕਰ ਹਰਿਆਣਾ ਦੀ ਗੱਲ ਕਰੀਏ ਤਾਂ ਗੁਆਂਢੀ ਸੂਬੇ ਹਰਿਆਣੇ ਦੇ ਵਿੱਚ ਸਾਲ ਦੋ ਹਜ਼ਾਰ ਤੇਈ 'ਚ ਪੰਜ ਦਸ਼ਮਲਵ ਬਿਆਸੀ ਲੱਖ ਪਾਸਪੋਰਟ ਬਣੇ, ਜੋ Punjab ਦੇ ਨਾਲੋਂ ਅੱਧੇ ਸਨ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਦੇਸ਼ ਭਰ ਚੋਂ ਪਹਿਲਾ ਨੰਬਰ ਮਹਾਰਾਸ਼ਟਰ ਦਾ ਰਿਹਾ, ਜਿੱਥੇ ਪੰਦਰਾਂ ਦਸ਼ਮਲਵ ਦਸ ਲੱਖ ਪਾਸਪੋਰਟ ਬਣੇ ਅਤੇ ਦੂਜੇ ਨੰਬਰ ਤੇ ਉੱਤਰ ਪ੍ਰਦੇਸ਼ ਦੇ ਵਿੱਚ ਤੇਰਾਂ ਦਸ਼ਮਲਵ ਅਠਾਹਠ ਲੱਖ ਪਾਸਪੋਰਟ ਬਣੇ। ਤੀਜਾ ਨੰਬਰ Punjab ਦਾ ਹੈ, ਜਿੱਥੇ ਗਿਆਰਾਂ ਦਸ਼ਮਲਵ ਚੁਰਾਨਵੇਂ ਲੱਖ ਪਾਸਪੋਰਟ ਤਿਆਰ ਕੀਤੇ ਗਏ। ਇਸ ਰੁਝਾਨ ਨੂੰ ਦੇਖਦਿਆਂ Punjab 'ਚ ਖੇਤਰੀ ਪਾਸਪੋਰਟ ਦਫ਼ਤਰਾਂ ਤੋਂ ਇਲਾਵਾ ਚੌਦਾਂ ਪਾਸਪੋਰਟ ਸੇਵਾ ਕੇਂਦਰ ਵੀ ਚੱਲ ਰਹੇ ਨੇ, ਜਿਨ੍ਹਾਂ ਦਾ ਵਰਕਲੋਡ Punjab ਨੇ ਵਧਾਇਆ ਹੋਇਆ ਹੈ। ਪਾਸਪੋਰਟ ਦਫ਼ਤਰਾਂ ਨੂੰ Punjab ਤੋਂ ਚੋਖੀ ਕਮਾਈ ਇਸ ਸਮੇਂ ਹੋ ਰਹੀ ਹੈ। ਕੇਰਲਾ ਵੀ ਇਸ ਮਾਮਲੇ ਦੇ ਵਿੱਚ ਕਾਫੀ ਅੱਗੇ ਹੈ, ਜਿੱਥੇ ਲੰਘੇ ਸਾਢੇ ਦਸ ਸਾਲਾਂ ਦੇ ਵਿੱਚ ਇੱਕ ਦਸ਼ਮਲਵ ਬਾਈ ਕਰੋੜ ਪਾਸਪੋਰਟ ਤਿਆਰ ਹੋਏ। ਮਹਾਰਾਸ਼ਟਰ ਦੇ ਵਿੱਚ ਇੱਕ ਦਸ਼ਮਲਵ ਉੱਨੀ ਕਰੋੜ, ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਦਸ਼ਮਲਵ ਦੋ ਕਰੋੜ ਤੇ ਤਾਮਿਲਨਾਡੂ 'ਚ ਇੱਕ ਕਰੋੜ ਪਾਸਪੋਰਟ ਤਿਆਰ ਹੋਇਆ। Punjab ਦੇ ਵਿੱਚ ਪਿਛਲੇ ਸਾਢੇ ਦਸ ਵਰਿਆਂ ਦੀ ਗੱਲ ਕਰੀਏ, ਯਾਨੀ ਕਿ ਸਾਢੇ ਦਸ ਸਾਲਾਂ ਦੀ ਗੱਲ ਕਰੀਏ, ਤਾਂ Punjab 'ਚ ਸਤਾਸੀ ਦਸ਼ਮਲਵ ਦੋ ਲੱਖ ਪਾਸਪੋਰਟ ਬਣ ਚੁੱਕਿਆ ਹੈ। Punjab ਸਰਕਾਰ ਨੇ ਇਧਰ ਸੂਬੇ ਦੇ ਵਿੱਚ ਸਰਕਾਰੀ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ ਨੇ ਅਤੇ ਮੁੱਖ ਮੰਤਰੀ ਭਗਵੰਤ ਮਾਨ ਆਖਦੇ ਨੇ ਕਿ ਰੈਗੂਲਰ ਨੌਕਰੀਆਂ ਮਿਲਣ ਕਰਕੇ Punjab ਦਾ ਨੌਜਵਾਨ ਵਿਦੇਸ਼ ਜਾਣ ਤੋਂ ਰੁਕਿਆ ਹੈ। ਪਰ ਜੋ ਇਹ ਅੰਕੜੇ ਪਾਸਪੋਰਟ ਬਣਨ ਦੇ ਸਾਹਮਣੇ ਆ ਰਹੇ ਨੇ, ਤਾਂ ਇਹ ਕੁਝ ਹੋਰ ਹੀ ਤਸਵੀਰ Punjab ਦੀ ਬਿਆਨ ਕਰ ਰਹੇ ਨੇ। ਤੁਹਾਨੂੰ ਦੱਸ ਦਈਏ, Punjab ਦੇ ਜਿਹੜੇ ਨੌਜਵਾਨ ਕੈਨੇਡਾ ਜਾਂ ਹੋਰ ਦੇਸ਼ਾਂ 'ਚ ਪੀਆਰ ਹੋ ਗਏ ਨੇ, ਉਹਨਾਂ ਦੇ ਮਾਪੇ ਵੀ ਹੁਣ ਪਿੱਛੇ ਜਾਣ ਲੱਗੇ ਨੇ। Punjab ਦੇ ਵਿੱਚ ਕਰੀਬ ਪਚਵੰਜਾ ਲੱਖ ਘਰ ਹਨ, ਜਦੋਂ ਕਿ ਸਾਢੇ ਦਸ ਵਰਿਆਂ 'ਚ ਸਤਾਸੀ ਦਸ਼ਮਲਵ ਦੋ ਲੱਖ ਪਾਸਪੋਰਟ ਬਣ ਗਏ। ਕੇਂਦਰੀ ਵਿਦੇਸ਼ ਮੰਤਰਾਲੇ ਦੇ ਵੇਰਵਿਆਂ ਦੇ ਅਨੁਸਾਰ Punjab ਦੇ ਕਰੀਬ ਅਠਾਈ ਹਜ਼ਾਰ ਬਾਸ਼ਿੰਦੇ ਬੀਤੇ ਨੌਂ ਸਾਲਾਂ 'ਚ ਦੇਸ਼ ਦੀ ਨਾਗਰਿਕਾ ਪੈਚ ਦੇਸ਼ ਦੀ ਨਾਗਰਿਕਤਾ ਛੱਡ ਚੁੱਕੇ ਨੇ। ਇਸ ਤਰ੍ਹਾਂ ਦੇ ਰੁਝਾਨ ਤੋਂ ਲੱਗਦਾ ਹੈ ਕਿ ਆਉਂਦੇ ਵਰਿਆਂ 'ਚ Punjab ਦੇ ਪਿੰਡ ਖਾਲੀ ਹੋ ਜਾਣਗੇ। ਬਹੁਤੇ ਪਿੰਡਾਂ 'ਚ ਤਾਂ ਅੱਜ ਇਹ ਹਾਲਾਤ ਬਣ ਵੀ ਚੁੱਕੇ ਨੇ।